ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸ਼ਾਹ ਜਿਸ ਪਾਸ ਬੈਠਿਆ ਸੋਹੀਆ ਸਵਣਾ ਦਾ ਦੇਸ ਹੋ ਸਤਨਾਮ ਛਿਵਾਈ ਤੁ ਸਾਹਿਬ ਜੀ ਤਨ ਸਾਹਿਬ ਲਾ ਪੰਨਿਆ ਦੇਵਾ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਵਖ ਨਵਖ ਤੁਮਹੀ ਪ੍ਰਤਪਾਲ ਲਹੁ ਹਮ ਬਾਰਿਕ ਤੁਮਰੇ ਧਾਰੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਕ ਨਮਕ ਤੁਮਹੀ ਪ੍ਰਤਪਾਲ ਰਹੋ ਹਮ ਬਾਰਖ ਤੁਮਰੇ ਧਾਰੇ ਜਿਵਾ ਏਕ ਕਵਨ ਗੁਣ ਕਹੀਐ ਬੇਸੁਮਾਰ ਬਯੰਤ ਸੁਆਮੀ ਕੀ ਵੰਤਨਾ ਕੀ ਰਹੀ ਲਈ ਰਹਾ ਕੋਟ ਪਰਾਦ ਹਮਾਰੇ ਖੰਧ ਅਨੇਕ ਬਿਰੀ ਸਮਝਾਓ ਹਮ ਅਗਿਆਰੇ ਅਲਪ ਮਤਥੋਰੀ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸਜਣ ਸਹੇਲੇ ਰੱਖ ਰੱਖਣ ਹਰ ਦਇਆਲਾ ਨਾਨਕ ਕਰਕੇ ਗੋਲੇ ਤੇਰੀ ਸ਼ਰਨ ਤੁਮਾਰੀ ਆਸਾ जन सहेले रख रखण हार दयाला नानक घर के कर बोले वाहिगुरु जी का खालसा वाहिगुरु जी की फतेह